18 ਮਾਰਚ 2025, ਦਿਨ ਮੰਗਲਵਾਰ, ਚੇਤ ਮਹੀਨੇ ਦੀ 5 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ, ਜੋ ਸਰਵੇਖਣ ਆ ਰਹੇ ਨੇ, Canada ਦੀ ਸਿਆਸਤ ਦੇ ਵਿੱਚ ਉਲਟਫੇਰ ਹੋ ਰਿਹਾ, ਇਹਦੇ ਬਾਰੇ ਕੁਝ ਗੱਲਬਾਤ ਕਰਾਂਗੇ। ਸਰੀ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਚੈਨੀਆਂ ਅਤੇ ਨਾਲ ਦੀ ਨਾਲ ਹੋਰ ਸੋਨਾ ਖੋਹਣ ਵਾਲਾ ਗਰੋਹ ਸਰਗਰਮ ਆ, ਇਸ ਸੰਬੰਧੀ ਬਚਾਅ ਰੱਖਣ ਦੀ ਲੋੜ ਆ। ਅੰਤਰਰਾਸ਼ਟਰੀ ਮੰਚ ਤੇ ਗੱਲ ਕਰੀਏ ਤਾਂ ਟਰੰਪ ਅਤੇ ਪੁਤਿਨ ਦੀ ਗੱਲਬਾਤ ਹੋਈ ਆ ਤੇ ਇਹਦੇ ਵਿੱਚ ਸਹਿਮਤੀ ਬਣੀ ਆ ਕਿ 30 ਦਿਨਾਂ ਦੇ ਵਾਸਤੇ ਅੰਸ਼ਕ ਜੰਗਬੰਦੀ ਜਿਹੜੀ ਆ ਹੋਊਗੀ। ਟਰੰਪ ਤੋਂ ਬਾਅਦ ਗੱਲ ਕਰਾਂਗੇ ਟੈਸਲਾ ਦੀ। ਟੈਸਲਾ ਨੂੰ ਅਪੀਲ ਕੀਤੀ ਸੀ ਖਰੀਦਣ ਦੀ ਟਰੰਪ ਹੋਣਾਂ ਨੇ, ਪਰ ਉਸ ਅਪੀਲ ਦੇ ਉੱਤੇ ਕੋਈ ਅਸਰ ਹੁੰਦਾ ਨਹੀਂ ਦਿਖਾਈ ਦੇ ਰਿਹਾ। ਕਿਉਂ ਨਹੀਂ ਹੋ ਰਿਹਾ, ਇਹ ਆਪਾਂ ਜ਼ਿਕਰ ਕਰਾਂਗੇ ਜੀ। ਭਾਰਤ ਦੇ ਵਿੱਚ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਗਏ ਹੋਏ ਸੀ, ਉਹਨਾਂ ਨੇ ਉੱਥੇ ਕੀ ਬਿਆਨ ਦਿੱਤੇ ਆ, ਕੀ ਕੀ ਕੀਤਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਅਖੀਰ 'ਚ ਗੱਲਬਾਤ ਹੋਊਗੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਦੀ, ਜਿਨ੍ਹਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ। ਪੂਰਾ ਪ੍ਰੋਗਰਾਮ ਲੈ ਕੇ ਸੇਵਾ 'ਚ ਤੁਹਾਡੀ ਹੁਣੇ ਮੁੜਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਇਹ ਸਾਲ ਚੋਣਾਂ ਦਾ ਸਾਲ ਆ। ਵੈਸੇ ਅਕਤੂਬਰ 2025 ਦੇ ਵਿੱਚ ਚੋਣਾਂ ਦੀ ਤਰੀਕ ਜਿਹੜੀ ਆ ਮਿੱਥੀ ਹੋਈ ਆ, ਪਰ ਇਸ ਤੋਂ ਪਹਿਲਾਂ ਵੀ ਚੋਣਾਂ ਹੋ ਸਕਦੀਆਂ ਆ। ਸੋ ਜਦੋਂ ਚੋਣਾਂ ਦਾ ਸਾਲ ਹੁੰਦਾ, ਸਰਵੇਖਣ ਜਿਹੜੇ ਆ ਸ਼ੁਰੂ ਹੋ ਜਾਂਦੇ ਆ। ਪਿਛਲੇ ਸਾਲ ਜਿਹੜੇ ਅਖੀਰ ਤੱਕ ਸਰਵੇਖਣ ਚੱਲਦੇ ਆਏ ਆ ਦਸੰਬਰ 2024 ਦੇ ਵਿੱਚ, ਉਹਨਾਂ 'ਚ ਲਗਾਤਾਰ ਕੰਜ਼ਰਵੇਟਿਵ ਪਾਰਟੀ ਦੀ ਚੜ੍ਹਾਈ ਸੀਗੀ। ਕੰਜ਼ਰਵੇਟਿਵ ਪਾਰਟੀ 45% ਦੇ ਉੱਤੇ, ਲਿਬਰਲ ਪਾਰਟੀ 16% ਤੇ, NDP 21% ਦੇ ਉੱਤੇ ਤੇ ਬਲਾਕ ਕੁਬੈਕਵਾ 11% ਤੇ ਦੱਸੀ ਜਾ ਰਹੀ ਸੀ। ਪਰ ਹੁਣ ਜਿਹੜੇ ਤਾਜ਼ਾ ਸਰਵੇਖਣ ਪਿਛਲੇ ਤਕਰੀਬਨ ਇੱਕ ਮਹੀਨੇ ਡੇਢ ਤੋਂ ਆ ਰਹੇ ਆ, ਉਹਦੇ ਵਿੱਚ ਲਗਾਤਾਰ ਟੋਰੀ ਪਾਰਟੀ, ਕੰਜ਼ਰਵੇਟਿਵ ਪਾਰਟੀ ਜਿਹੜੀ ਉਹ ਥੱਲੇ ਜਾ ਰਹੀ ਆ, ਜਦੋਂ ਕਿ ਲਿਬਰਲ ਪਾਰਟੀ ਦਾ ਗ੍ਰਾਫ ਉੱਪਰ ਜਾਂਦਾ ਪ੍ਰਤੀਤ ਹੋ ਰਿਹਾ ਆ। ਚਾਹੇ ਤੁਸੀਂ 338 Canada ਦੇ ਸਰਵੇਖਣ ਦੇਖ ਲਓ, ਇਸ ਤੋਂ ਇਲਾਵਾ ਪੋਲਿੰਗ Canada ਦਾ ਸਰਵੇਖਣ ਦੇਖ ਲਓ ਜਾਂ ਇਪਸੋਸ ਰੀਡ ਵੱਲੋਂ ਤਾਜ਼ਾ ਕਰਵਾਇਆ ਗਿਆ ਸਰਵੇਖਣ ਜਿਹੜਾ ਕਿ ਗਲੋਬਲ ਨਿਊਜ਼ ਲਈ ਕਰਵਾਇਆ ਗਿਆ ਸੀ, ਉਹ ਦੇਖ ਲਓ, ਹਰੇਕ ਦੇ ਵਿੱਚ ਲਿਬਰਲ ਪਾਰਟੀ ਨੇ ਕਾਫੀ ਜਿਹੜਾ ਆਪਣੀ ਹਰਮਨ ਪਿਆਰਤਾ ਵਿੱਚ ਵਾਧਾ ਕੀਤਾ ਹੈ। ਸੋ ਜਿਹੜਾ ਤਾਜ਼ਾ ਸਰਵੇਖਣ ਇਪਸੋਸ ਦਾ ਆਇਆ, ਉਹਦੇ ਵਿੱਚ ਦੱਸਿਆ ਗਿਆ ਕਿ ਲਿਬਰਲ ਪਾਰਟੀ ਇਸ ਵੇਲੇ 42% ਦੇ ਉੱਤੇ ਆ, ਕੰਜ਼ਰਵੇਟਿਵ ਪਾਰਟੀ 36% ਤੇ, NDP 10% ਤੇ ਅਤੇ ਬਲਾਕ ਕੁਬੈਕ 6% ਤੇ। ਸੋ ਜੇਕਰ ਆਪਾਂ ਦਸੰਬਰ 2024 ਦੇ ਨਾਲ ਇਸ ਸਰਵੇਖਣ ਦਾ ਮੁਕਾਬਲਾ ਕਰੀਏ ਤਾਂ ਦੇਖ ਸਕਦੇ ਹਾਂ ਕਿ ਬਲਾਕ ਕੁਬੈਕਵਾ, NDP ਅਤੇ ਕੰਜ਼ਰਵੇਟਿਵ ਪਾਰਟੀ ਤਿੰਨਾਂ ਦੇ ਵਿੱਚੋਂ ਹੀ ਕੁਝ ਵੋਟਰ ਜਿਹੜੇ ਆ ਉਹ ਖਿਸਕ ਕੇ ਲਿਬਰਲ ਪਾਰਟੀ ਵਾਲੇ ਪਾਸੇ ਨੂੰ ਗਏ ਆ। ਸੋ ਇਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹਨਾਂ ਦੇ ਨੰਬਰ ਜ਼ਿਆਦਾ ਘਟ ਰਹੇ ਆ, ਕਿਉਂਕਿ ਕਿੱਥੇ ਤੇ ਇਹ ਲੱਗ ਰਿਹਾ ਸੀਗਾ ਕਿ ਕੰਜ਼ਰਵੇਟਿਵ ਪਾਰਟੀ ਦੀ ਹੀ ਅਗਲੀ ਸਰਕਾਰ ਬਣਨੀ ਆ, ਪਰ ਹੁਣ ਸਰਵੇਖਣ ਕੁਝ ਹੋਰ ਦਿਖਾ ਰਹੇ ਆ। ਇਹ ਗੱਲ ਵੱਖਰੀ ਆ ਕਿ ਇਹ ਸਰਵੇਖਣ ਕਿੰਨੇ ਸੱਚ ਪ੍ਰਤੀਤ ਹੁੰਦੇ ਆ ਤਾਂ ਚੋਣਾਂ ਦੇ ਨਤੀਜੇ ਦੱਸਣਗੇ, ਪਰ ਜਿਹੜੀ ਹਵਾ ਬਣ ਰਹੀ ਆ ਉਹ ਇਸ ਤਰੀਕੇ ਬਣ ਰਹੀ ਆ ਕਿ ਕੰਜ਼ਰਵੇਟਿਵ ਪਾਰਟੀ ਆਪਣੀ ਗਰਾਊਂਡ ਜਿਹੜੀ ਆ ਛੱਡ ਰਹੀ ਆ ਅਤੇ ਲਿਬਰਲ ਉਹਨਾਂ ਦੀ ਥਾਂ ਲੈ ਰਹੇ ਆ। ਸੋ ਇਹਦੇ ਵਿੱਚ ਕਈ ਸਮੱਸਿਆਵਾਂ ਆਈਆਂ। ਇੱਕ ਤਾਂ ਜਿਹੜੀ ਸਭ ਤੋਂ ਵੱਡੀ ਇਹ ਹੈ ਕਿ ਕੰਜ਼ਰਵੇਟਿਵ ਪਾਰਟੀ ਦੀ ਜਿਹੜੀ ਲੀਡ ਸੀਗੀ, ਹਰਮਨ ਪਿਆਰਤਾ ਸੀਗੀ, ਉਹ ਬਹੁਤ ਲੰਮਾ ਸਮਾਂ ਪਹਿਲਾਂ ਬਣ ਗਈ। ਇੰਨੇ ਲੰਮੇ ਸਮੇਂ ਤੱਕ ਲੀਡ ਬਰਕਰਾਰ ਰੱਖਣੀ ਬੜੀ ਔਖੀ ਹੁੰਦੀ ਆ।
ਦੂਜੀ ਗੱਲ, ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਦਾ ਸਾਰਾ ਨਿਸ਼ਾਨਾ ਟਰੂਡੋ ਤੇ ਸੀਗਾ। ਉਹ ਹਰੇਕ ਗੱਲ ਟਰੂਡੋ ਨੂੰ ਦੋਸ਼ੀ ਠਹਿਰਾਉਂਦੇ ਸੀਗੇ। ਟਰੂਡੋ ਲਾਂਭੇ ਹੋ ਗਏ ਆ। ਸੋ ਲਿਬਰਲ ਪਾਰਟੀ ਦਾ ਨਵਾਂ ਲੀਡਰ ਆ ਗਿਆ। ਸੋ ਟਰੂਡੋ ਚਲ ਗਏ, ਨਾਲੇ ਜਿਹੜੀਆਂ ਉਹ ਮਿਹਣੇਬਾਜ਼ੀਆਂ ਸੀਗੀਆਂ ਸੀਗੇ, ਦੋਸ਼ ਸੀਗੇ, ਉਹ ਵੀ ਨਾਲੇ ਚਲ ਗਏ। ਬਾਕੀ ਕੰਜ਼ਰਵੇਟਿਵ ਪਾਰਟੀ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਜਾਂ ਉਹਨਾਂ ਦੇ ਜਿਹੜੇ ਦਾਅਵੇ ਸੀਗੇ, ਉਹ ਇਹ ਸੀਗੇ ਕਿ ਅਸੀਂ ਇਮੀਗ੍ਰੇਸ਼ਨ ਦੇ ਵਿੱਚ ਸਖਤੀ ਕਰਾਂਗੇ, ਵਿਆਜ ਦਰਾਂ ਘਟਾਵਾਂਗੇ, ਮਹਿੰਗਾਈ ਦਰ ਜਿਹੜੀ ਹੈ ਕਾਬੂ ਦੇ ਵਿੱਚ ਰੱਖਾਂਗੇ, ਕਾਰਬਨ ਟੈਕਸ ਹਟਾਵਾਂਗੇ। ਸੋ ਇਹ ਸਾਰੀਆਂ ਮੰਗਾਂ ਲਿਬਰਲ ਪਾਰਟੀ ਨੇ ਪੂਰੀਆਂ ਕਰ ਦਿੱਤੀਆਂ। ਸੋ ਕੁੱਲ ਮਿਲਾ ਕੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਕੋਲ ਅਟੈਕ ਕਰਨ ਲਈ ਸਿਰਫ ਤੇ ਸਿਰਫ ਕਾਰਬਨ ਟੈਕਸ ਬਚਿਆ ਸੀਗਾ ਤੇ ਉਹ ਕੰਜ਼ਿਊਮਰ ਕਾਰਬਨ ਟੈਕਸ ਹਟਾਉਣ ਦਾ ਐਲਾਨ ਆ ਕੇ ਜਿਹੜੇ ਲਿਬਰਲ ਪਾਰਟੀ ਦੇ ਹੁਣ ਨਵੇਂ ਬਣੇ ਲੀਡਰ ਮਾਰਕ ਕਾਰਨੇ ਆ, ਉਹਨਾਂ ਨੇ ਕਰ ਦਿੱਤਾ। ਸੋ ਇੱਕ ਤਰੀਕੇ ਦੇ ਨਾਲ ਲਿਬਰਲ ਪਾਰਟੀ ਨੇ ਬੜੀ ਸ਼ਾਤਰਤਾ ਦੇ ਨਾਲ ਕੰਜ਼ਰਵੇਟਿਵ ਪਾਰਟੀ ਤੋਂ ਉਹਨਾਂ ਦੇ ਏਜੰਡੇ ਖੋਹ ਲਏ ਆ। ਸੋ ਇੱਕ ਵੱਡਾ ਕਾਰਨ ਆ ਤੇ ਦੂਜਾ ਵੱਡਾ ਕਾਰਨ ਟਰੰਪ ਆ। ਸੋ ਜਿਹੜੇ ਇੱਧਰ ਕੰਜ਼ਰਵੇਟਿਵ ਪਾਰਟੀ Canada ਦੀ ਸੀਗੀ, ਇਹ ਇਹਨਾਂ ਤੇ ਸਪੋਰਟਰ ਟਰੰਪ ਤੇ ਐਲਨ ਮਸਕ ਦੀ ਬੜੀ ਹਮਾਇਤ ਕਰਦੇ ਸੀਗੇ, ਉਹਨਾਂ ਦੀਆਂ ਨੀਤੀਆਂ ਦੀ ਬੜੀ ਹਮਾਇਤ ਕਰਦੇ ਸੀਗੇ, ਨਾਅਰੇ ਵੀ ਲਗਭਗ ਇੱਕੋ ਜਿਹੇ ਸੀਗੇ। ਪਰ ਜੋ ਹੁਣ ਟਰੰਪ ਵੱਲੋਂ ਅਮਰੀਕਾ 'ਚ ਕੀਤਾ ਜਾ ਰਿਹਾ, ਮਸਕ ਦੀ ਸਲਾਹ ਨਾਲ ਕੀਤਾ ਜਾ ਰਿਹਾ, ਉਹਨੂੰ ਲੈ ਕੇ ਜਿਹੜੇ ਲੋਕ ਵਿੱਚ ਵਿਚਾਲੇ ਸੀਗੇ, ਜਿਹਨਾਂ ਨੇ ਹਜੇ ਕੋਈ ਸੋਚ ਨਹੀਂ ਸੀ ਬਣਾਈ ਹੋਈ, ਉਹ ਜਿਹੜੇ ਆ ਖਿਸਕ ਰਹੇ ਆ। ਸੋ ਜਿਸ ਤਰੀਕੇ ਦੇ ਨਾਲ ਟਰੰਪ ਵੱਲੋਂ ਇਮੀਗ੍ਰੈਂਟਸ ਦੇ ਉੱਤੇ ਸਖਤੀ ਕੀਤੀ ਜਾ ਰਹੀ ਹੈ, ਦੁਨੀਆ ਨਾਲ ਵਿਗਾੜੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਹੋਰ ਐਲਾਨ ਕੀਤੇ ਜਾ ਰਹੇ ਆ, ਉਹਨਾਂ ਨੂੰ ਲੈ ਕੇ ਜਿਹੜੇ Canada ਦੇ ਵਿੱਚ ਫੈਂਸ ਤੇ ਬੈਠੇ ਲੋਕ ਸੀਗੇ, ਜਿਹੜੇ ਹਜੇ ਕਿਸੇ ਪਾਸੇ ਵੀ ਮਨ ਨਹੀਂ ਸੀ ਬਣਾਇਆ ਉਹਨਾਂ ਨੇ, ਉਹਨਾਂ ਨੂੰ ਇਹ ਲੱਗਣ ਲੱਗ ਪਿਆ ਕਿ ਜੇਕਰ ਕੰਜ਼ਰਵੇਟਿਵ ਪਾਰਟੀ ਜਿੱਤ ਗਈ ਤਾਂ Canada ਦੇ ਵਿੱਚ ਵੀ ਅਜਿਹੇ ਹਾਲਾਤ ਬਣ ਸਕਦੇ ਆ, ਕਿਉਂਕਿ Canada ਦੇ ਵਿੱਚ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਕੋਈ ਘਾਟ ਹੈ ਨਹੀਂ ਗੀ ਤੇ ਹੋਰ ਮਸਲੇ ਵੀ ਲਗਭਗ ਅਮਰੀਕਾ ਵਰਗੇ ਹੀ ਆ। ਸੋ ਇਸ ਕਰਕੇ ਉਹ ਲੋਕ ਜਿਹੜੇ ਆ ਹੌਲੀ ਜਿਹੀ ਖਿਸਕ ਕੇ ਲਿਬਰਲ ਪਾਰਟੀ ਦੇ ਖੇਮੇ ਵਿੱਚ ਆ ਗਏ ਆ। ਸੋ ਇਸ ਕਰਕੇ ਲਿਬਰਲ ਪਾਰਟੀ ਦੀ ਹਰਮਨ ਪਿਆਰਤਾ ਕੰਜ਼ਰਵੇਟਿਵ ਪਾਰਟੀ ਦੀ ਹਰਮਨ ਪਿਆਰਤਾ ਤੋਂ ਸਰਵੇਖਣਾਂ ਦੇ ਵਿੱਚ ਵੱਧ ਗਈ ਆ। ਤੇ ਜਿਵੇਂ ਮੈਂ ਬਾਕੀ ਕਿਹਾ ਕਿ ਬਾਕੀ ਗੱਲ ਤਾਂ ਚੋਣ ਨਤੀਜਿਆਂ ਨੇ ਤੈਅ ਕਰਨੀ ਆ। ਸੋ ਜੇਕਰ ਕੰਜ਼ਰਵੇਟਿਵ ਪਾਰਟੀ ਨੇ ਦੁਬਾਰਾ ਲੀਡ ਹਾਸਲ ਕਰਨੀ ਆ ਤਾਂ ਉਹਨਾਂ ਨੂੰ ਕੁਝ ਸੋਲਿਡ ਮੁੱਦੇ ਲਿਆਉਣੇ ਪੈਣਗੇ, ਉਹ ਸੋਲਿਡ ਸਟੇਟਮੈਂਟਸ ਦੇਣੀਆਂ ਪੈਣਗੀਆਂ ਜਿਨ੍ਹਾਂ ਦੇ ਨਾਲ ਲੋਕ ਉਹਨਾਂ ਦੇ ਮਗਰ ਲੱਗਣ ਅਤੇ ਇੱਕ ਵਾਰੀ ਫਿਰ ਤੋਂ ਲੀਡ ਬਰਕਰਾਰ ਰੱਖਣ, ਵਰਨਾ ਲਿਬਰਲ ਪਾਰਟੀ ਉਹਨਾਂ ਤੋਂ ਅੱਗੇ ਲੰਘ ਚੁੱਕੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਚੈਨੀਆਂ ਖੋਹਣ ਵਾਲਿਆਂ ਦੀ ਤੇ ਨਕਲੀ ਸੋਨਾ ਦੇ ਕੇ ਅਸਲੀ ਸੋਨਾ ਖੋਹਣ ਵਾਲਿਆਂ ਦੀ। ਇਹ ਕਾਰਵਾਈਆਂ ਅੱਡ-ਅੱਡ ਸਮੇਂ ਦੇ ਉੱਤੇ ਅੱਡ-ਅੱਡ ਥਾਵਾਂ ਤੇ ਹੁੰਦੀਆਂ ਰਹਿੰਦੀਆਂ, ਕਦੀ ਵੈਨਕੂਵਰ ਇਲਾਕੇ 'ਚ, ਕਦੀ ਟੋਰਾਂਟੋ ਕੈਲਗਰੀ ਇਲਾਕੇ ਦੇ ਵਿੱਚ, ਕੈਲੀਫੋਰਨੀਆ ਵਿੱਚ, ਨਿਊਯਾਰਕ ਦੇ ਵਿੱਚ। ਸੋ ਇਹ ਹੁਣ ਇੱਕ ਵਾਰੀ ਫਿਰ ਲੋਅਰ ਮੇਨਲੈਂਡ ਗ੍ਰੇਟਰ ਵੈਨਕੂਵਰ 'ਚ ਗਰੋਹ ਦੁਬਾਰਾ ਆਇਆ ਪ੍ਰਤੀਤ ਹੋ ਰਿਹਾ। ਸਰੀ 'ਚ ਦੋ ਵਾਰਦਾਤਾਂ ਹੋਈਆਂ। ਅੱਜ ਰਿਚਮੰਡ RCMP ਕਹਿ ਰਹੀ ਹੈ, ਗੁਆਂਢੀ ਸ਼ਹਿਰ ਆ ਸਾਡਾ, ਵੀ ਉੱਥੇ ਵੀ ਤਿੰਨ ਵਾਰਦਾਤਾਂ ਇੱਕੋ ਦਿਨ 'ਚ ਹੋਈਆਂ। ਸੋ ਇਹਦੇ ਵਿੱਚ ਕੀ ਹੋਇਆ ਕਿ ਸਰੀ ਦੇ ਫਰੇਜ਼ਰ ਹਾਈਟਸ ਇਲਾਕੇ ਦੇ ਵਿੱਚ ਤੇ ਫਿਰ ਸੀਡਰ ਹਿੱਲ ਇਲਾਕੇ 'ਚ ਦੋ ਵਾਰਦਾਤਾਂ ਹੋਈਆਂ। ਬਜ਼ੁਰਗ ਔਰਤਾਂ ਜਿਨ੍ਹਾਂ ਦੀ ਉਮਰ ਤਕਰੀਬਨ 80 ਸਾਲ ਦੇ ਕਰੀਬ ਸੀ, ਬਾਹਰ ਸੈਰ ਕਰ ਰਹੀਆਂ ਸੀਗੀਆਂ।
ਪੰਜਾਬਣ ਬਜ਼ੁਰਗ ਔਰਤਾਂ ਅਕਸਰ ਗਲ ਵਿੱਚ ਚੈਨੀ ਜਾਂ ਕੋਈ ਹੋਰ ਛੋਟਾ ਮੋਟਾ ਸੋਨੇ ਦਾ ਗਹਿਣਾ ਪਾ ਲੈਂਦੀਆਂ ਆ। ਸੋ ਉਹਨਾਂ ਤੋਂ ਇਹ ਗਹਿਣੇ ਖੋਹੇ ਗਏ। ਇੱਕ ਵਾਰਦਾਤ ਦੇ ਵਿੱਚ ਜੋੜਾ ਸੀਗਾ ਤੇ ਉਹਨਾਂ ਦੀ ਗੱਡੀ ਦੇ ਵਿੱਚ ਪਿੱਛੇ ਬੱਚਾ ਵੀ ਬੈਠਾ ਸੀਗਾ। ਦੂਜੀ ਵਾਰਦਾਤ ਦੇ ਵਿੱਚ ਦੋ ਕੁੜੀਆਂ ਸੀਗੀਆਂ। ਦੇਖਣ ਨੂੰ ਇਹ ਪੰਜਾਬੀਆਂ ਵਰਗੇ ਲੱਗਦੇ ਆ, ਪਰ ਇਹ ਕੰਮ ਅਕਸਰ ਅਰਮੀਨੀਅਨ ਜਿਪਸੀ ਲੋਕਾਂ ਦਾ ਹੁੰਦਾ ਆ। ਸੋ ਉਹ ਇਸ ਕੰਮ ਦੇ ਬੜੇ ਮਾਹਰ ਦੱਸੇ ਜਾਂਦੇ ਆ ਤੇ ਪਹਿਲਾਂ ਵੀ ਕਈ ਵਾਰੀ ਇੱਥੋਂ ਦੀਆਂ ਲੋਕਲ ਪੁਲਿਸ ਨੇ ਦੱਸਿਆ ਆ ਕਿ ਤੁਸੀਂ ਉਹਨਾਂ ਤੋਂ ਬਚ ਕੇ ਕਿਵੇਂ ਰਹਿਣਾ ਆ। ਸੋ ਉਹ ਬਜ਼ੁਰਗਾਂ ਨੂੰ ਜ਼ਰੂਰ ਸਮਝਾਇਓ ਕਿ ਬਾਹਰ ਸੈਰ 'ਤੇ ਜਾਂਦਿਆਂ ਦੇਰ ਸਵੇਰ ਥੋੜ੍ਹਾ ਜਿਹਾ ਸੋਨਾ ਪਾਉਣ ਤੋਂ ਬਚਾਅ ਰੱਖਣ, ਕਿਉਂਕਿ ਗਰੋਹ ਸਰਗਰਮ ਆ। ਬਾਕੀ ਪੁਲਿਸ ਜਿਹੜੀ ਇਹਨਾਂ ਦੀ ਮੁਸਤੈਦੀ ਦੇ ਨਾਲ ਭਾਲ ਕਰ ਰਹੀ ਆ, ਕਿਉਂਕਿ ਇਹਨਾਂ ਦੀਆਂ ਗੱਡੀਆਂ ਕਈ ਥਾਈਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀਆਂ ਤੇ ਜਲਦ ਹੀ ਕੋਈ ਗ੍ਰਿਫਤਾਰੀਆਂ ਹੋਣ ਦੀ ਵੀ ਉਮੀਦ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਅੰਤਰਰਾਸ਼ਟਰੀ ਮਸਲੇ ਦੀ, ਜਿਹੜਾ ਕਿ ਰੂਸ ਯੂਕਰੇਨ ਜੰਗ ਹੈਗੀ ਆ। ਇਹਨੂੰ ਰੋਕਣ ਦੇ ਵਾਸਤੇ ਟਰੰਪ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਆ। ਸੋ ਉਹਨਾਂ ਵੱਲੋਂ ਪਹਿਲਾਂ ਬਾਂਹ ਮਰੋੜ ਕੇ ਯੂਕਰੇਨ ਨੂੰ ਮਨਾਇਆ ਗਿਆ, ਉਹ ਨਹੀਂ ਸੀ ਸੈੱਟ ਆਉਂਦਾ। ਹੁਣ ਉਹ ਪੁਤਿਨ ਦੇ ਨਾਲ ਗੱਲਬਾਤ ਕਰਕੇ ਹਟੇ ਆ। ਸੋ ਉਹਨਾਂ ਦੀ ਤਕਰੀਬਨ ਪੁਤਿਨ ਦੇ ਨਾਲ 1.5 ਘੰਟਾ ਗੱਲਬਾਤ ਹੋਈ ਹੈ ਤਾਂ ਕਿ ਜੰਗਬੰਦੀ ਸਿਰੇ ਲਾਈ ਜਾ ਸਕੇ। ਪਰ ਅੱਜ ਦੇ ਵਿੱਚ ਇਹੀ ਹੋ ਸਕਿਆ ਕਿ ਇਹ ਅੰਸ਼ਕ ਜੰਗਬੰਦੀ ਹੋਊਗੀ, ਅੱਧੀ ਪਚੱਧੀ ਜੰਗਬੰਦੀ ਹੋਊਗੀ। ਪੁਤਿਨ ਇਸ ਗੱਲ ਵਾਸਤੇ ਰਾਜ਼ੀ ਹੋ ਗਏ ਆ ਕਿ ਉਹ ਯੂਕਰੇਨ ਦੇ ਐਨਰਜੀ ਟਿਕਾਣਿਆਂ ਦੇ ਉੱਤੇ ਹਮਲੇ ਨਹੀਂ ਕਰਨਗੇ। ਮਤਲਬ ਕਿ ਜਿਹੜੇ ਉਹਨਾਂ ਦੇ ਬਿਜਲੀ ਘਰ ਨੇ, ਥਰਮਲ ਪਲਾਂਟ ਆ, ਉਹਨਾਂ ਦੇ ਉੱਤੇ ਹਮਲੇ ਨਹੀਂ ਕੀਤੇ ਜਾਣਗੇ, ਪਰ ਬਾਕੀ ਹਮਲੇ ਉਹ ਕਹਿੰਦੇ ਅਸੀਂ ਜਾਰੀ ਰੱਖਣੇ ਆ ਤੇ ਅਸੀਂ ਇਹ ਹਮਲੇ ਉਦੋਂ ਬੰਦ ਕਰਾਂਗੇ ਜਦੋਂ ਅਮਰੀਕਾ ਨੇ ਤੇ ਨਾਟੋ ਨੇ ਯੂਕਰੇਨ ਨੂੰ ਫੌਜੀ ਸਹਾਇਤਾ ਤੇ ਸੂਝਾ ਜਿਹੜੀ ਜਾਣਕਾਰੀ ਦੇਣੀ ਬੰਦ ਕਰ ਦਿੱਤੀ। ਉਹ ਕਹਿੰਦੇ ਫਿਰ ਉਦੋਂ ਅਸੀਂ ਸਮਝਾਂਗੇ ਕਿ ਦੂਜੇ ਪਾਸਿਓਂ ਵੀ ਗੰਭੀਰ ਨੇ, ਤਾਂ ਫਿਰ ਅਸੀਂ ਜੰਗਬੰਦੀ ਪੂਰੀ ਕਰ ਸਕਦੇ ਹਾਂ। ਹਾਲ ਦੀ ਘੜੀ 30 ਦਿਨਾਂ ਵਾਸਤੇ ਅੰਸ਼ਕ ਜੰਗਬੰਦੀ ਕੀਤੀ ਜਾਊਗੀ, ਜਿਹਦੇ ਵਿੱਚ ਰੂਸ ਯੂਕਰੇਨ ਦੇ ਥਰਮਲ ਪਲਾਂਟਾਂ ਅਤੇ ਬਿਜਲੀ ਘਰਾਂ ਦੇ ਉੱਤੇ ਹਮਲੇ ਨਹੀਂ ਕਰੂਗਾ। ਸੋ ਦੋਵੇਂ ਨੇਤਾਵਾਂ ਦੀ ਇਸ ਗੱਲਬਾਤ ਦੇ ਵਿੱਚ ਬੜੀ ਪੋਜ਼ਿਟਿਵਿਟੀ ਦਿਖੀ ਹੈ। ਟਰੰਪ ਅਤੇ ਪੁਤਿਨ ਦੋਹਾਂ ਨੇ ਕਿਹਾ ਕਿ ਗੱਲਬਾਤ ਬੜੇ ਹੀ ਸਤਿਕਾਰਯੋਗ ਮਾਹੌਲ ਵਿੱਚ ਹੋਈ ਹੈ ਤੇ ਅੱਗੇ ਚੱਲਣ ਦੀ ਵੀ ਉਮੀਦ ਆ। ਸੋ ਹੁਣ ਗਾਹਾਂ ਜਿਹੜੇ ਇਹਨਾਂ ਦੇ ਅਧਿਕਾਰੀ ਨੇ, ਪੁਤਿਨ ਤੇ ਟਰੰਪ ਦੇ ਅਧਿਕਾਰੀ, ਮਿਡਲ ਈਸਟ ਵਿੱਚ ਬੈਠ ਕੇ ਗੱਲਬਾਤ ਨੂੰ ਅੱਗੇ ਵਧਾਉਣਗੇ ਤਾਂ ਕਿ ਪੂਰਨ ਰੂਪ ਦੇ ਵਿੱਚ ਜੰਗਬੰਦੀ ਕੀਤੀ ਜਾ ਸਕੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਟੈਸਲਾ ਦੀ। ਟੈਸਲਾ ਕਾਰਾਂ ਦੇ ਸ਼ੇਅਰ ਜਿਹੜੇ ਨੇ ਜੀ ਉਹ ਮੂਧੇ ਮੂੰਹ ਜਾ ਰਹੇ ਆ। ਹਾਲਾਂਕਿ ਪਿਛਲੇ ਹਫ਼ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਖੁਦ ਵਾਈਟ ਹਾਊਸ ਟੈਸਲਾ ਗੱਡੀ ਸੱਦ ਕੇ ਉਹਦੀ ਮਸ਼ਹੂਰੀ ਕੀਤੀ ਸੀਗੀ ਅਤੇ ਨਾਲ ਹੀ ਆਪਣੇ ਸਮਰਥਕਾਂ ਨੂੰ ਇਹ ਅਪੀਲ ਕੀਤੀ ਸੀ ਕਿ ਟੈਸਲਾ ਦੀਆਂ ਗੱਡੀਆਂ ਵੱਧ ਤੋਂ ਵੱਧ ਖਰੀਦੀਆਂ ਜਾਣ, ਪਰ ਫਿਰ ਵੀ ਸਟਾਕ ਜਿਹੜੇ ਆ ਟਿਕ ਨਹੀਂ ਰਹੇ। ਉਹਨਾਂ ਦੇ ਬਿਆਨ ਤੋਂ ਬਾਅਦ 2-4 ਦਿਨ ਜ਼ਰੂਰ ਟਿਕਾਅ ਜਿਹਾ ਆਇਆ ਸੀਗਾ, ਅੱਜ ਫਿਰ ਡਿੱਗ ਰਹੇ ਆ। 480 ਤੇ ਕਿਸੇ ਵੇਲੇ ਸੀਗਾ ਸ਼ੇਅਰ ਟੈਸਲਾ ਦਾ, ਜਿਹੜਾ ਕਿ ਹੁਣ ਘਟ ਕੇ ਅੱਜ 226 ਕੁ ਦੇ ਦੁਆਲੇ ਘੁੰਮ ਰਿਹਾ ਸੀਗਾ। ਸੋ ਟੈਸਲਾ ਦਾ, ਐਲਨ ਮਸਕ ਦਾ ਇਸ ਵਿੱਚ ਅੱਧਾ ਵੱਧ ਸਰਮਾਇਆ ਜਿਹੜਾ ਜੀ ਉਹ ਜਿਹੜਾ ਕਿ ਤਕਰੀਬਨ 1000 ਬਿਲੀਅਨ ਡਾਲਰ ਦੇ ਕਰੀਬ, 1 ਟ੍ਰਿਲੀਅਨ ਡਾਲਰ ਦੇ ਕਰੀਬ ਦੱਸਿਆ ਜਾ ਰਿਹਾ, ਉਹ ਉੱਡ ਚੁੱਕਾ ਹੈ ਜੀ। ਹੁਣ ਬਹੁਤਿਆਂ ਲੋਕਾਂ ਨੂੰ ਸਮਝ ਨਹੀਂ ਆ ਰਹੀ ਵੀ ਅਜਿਹਾ ਹੋਇਆ ਕਿਉਂ ਆ। ਇੱਕ ਪਾਸੇ ਜਦੋਂ ਟਰੰਪ ਨੇ ਇਹ ਕਹਿ ਦਿੱਤਾ ਆਪਣੇ ਸਮਰਥਕਾਂ ਨੂੰ ਵੀ ਤੁਸੀਂ ਟੈਸਲਾ ਗੱਡੀਆਂ ਖਰੀਦੋ, ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਸੁਧਾਰ ਕਿਉਂ ਨਹੀਂ ਹੋਇਆ? ਇਹਦੇ ਕਈ ਪਹਿਲੂ ਆ। ਪਹਿਲੀ ਗੱਲ ਤਾਂ ਇਹ ਹੈ ਕਿ ਟੈਸਲਾ ਗੱਡੀ ਆ, ਉਹਦੀ ਕੀਮਤ ਹਜ਼ਾਰਾਂ ਵਿੱਚ ਆ। ਇਹ ਕੋਈ 100-50 ਦੀ ਚੀਜ਼ ਨਹੀਂ ਹੈਗੀ ਕਿ ਸਮਰਥਕ ਮਗਰ ਲੱਗ ਕੇ ਜਿਹੜੇ ਖਰੀਦ ਲੈਣਗੇ। ਦੂਜੀ ਗੱਲ ਹੈ ਕਿ ਨੀਤੀ ਦਾ ਫਰਕ ਆ। ਟਰੰਪ ਦੇ ਸਮਰਥਕ, ਜਿਹੜੇ ਕਿ ਮੈਗਾ ਸਮਰਥਕ ਨੇ, ਉਹ ਕਹਿ ਰਹੇ ਆ ਕਿ ਅਸੀਂ ਕਾਰਬਨ ਐਮਿਸ਼ਨ ਨੂੰ ਮੰਨਦੇ ਨਹੀਂ, ਅਸੀਂ ਜਿਹੜੀ ਇਹ ਗਲੋਬਲ ਵਾਰਮਿੰਗ ਇਹਨੂੰ ਮੰਨਦੇ ਨਹੀਂ, ਅਸੀਂ ਤਾਂ ਬੈਟਰੀਆਂ ਦੀ ਥਾਂ ਦੇ ਉੱਤੇ ਡੀਜ਼ਲ ਅਤੇ ਪੈਟਰੋਲ ਨਾਲ ਚੱਲਣ ਵਾਲੀਆਂ ਗੱਡੀਆਂ ਚਲਾਉਣ ਦੇ ਆਦੀ ਹਾਂ, ਉਸ ਹਿਸਾਬ ਨਾਲ ਸਾਨੂੰ ਆਜ਼ਾਦੀ ਚਾਹੀਦੀ ਹੈ। ਸੋ ਇਸ ਕਰਕੇ ਉਹ ਤਾਂ ਇਹ ਵੀ ਕਹਿ ਰਿਹਾ ਕਿ ਕੋਲੇ ਤੋਂ ਐਨਰਜੀ ਬਣਾਓ। ਖੁਦ ਕੱਲ੍ਹ ਟਰੰਪ ਨੇ ਵੀ ਇਹ ਬਿਆਨ ਦਿੱਤਾ ਕਿ ਅਮਰੀਕਾ ਦੇ ਵਿੱਚ ਦੁਬਾਰਾ ਕੋਲੇ ਵਾਲੇ ਥਰਮਲ ਪਲਾਂਟ ਜਿਹੜੇ ਚਲਾਏ ਜਾਣਗੇ। ਸੋ ਉਹ ਟੋਟਲੀ ਨੀਤੀ ਉਲਟ ਹੋ ਗਈ ਹੈ। ਇੱਕ ਪਾਸੇ ਐਲਨ ਮਸਕ ਜਿਹੜੇ ਆ, ਉਹ ਕਹਿ ਰਹੇ ਆ ਕਿ ਮੈਂ ਬੈਟਰੀ ਵਾਲੀਆਂ ਗੱਡੀਆਂ ਬਣਾਉਂਦਾ ਆ, ਕਲੀਨ ਐਨਰਜੀ ਦਿੰਦਾ ਆ, ਜਦੋਂ ਕਿ ਮੈਗਾ ਸਮਰਥਕ, ਟਰੰਪ ਦੇ ਸਮਰਥਕ ਕਹਿੰਦੇ ਆ ਕਿ ਨਹੀਂ, ਅਸੀਂ ਤਾਂ ਡੀਜ਼ਲ ਪੈਟਰੋਲ ਵਾਲੀਆਂ ਗੱਡੀਆਂ ਨੂੰ ਪਸੰਦ ਕਰਦੇ ਆ, ਕੋਲੇ ਨੂੰ ਪਸੰਦ ਕਰਦੇ ਆ, ਗਲੋਬਲ ਵਾਰਮਿੰਗ, ਕਾਰਬਨ ਐਮਿਸ਼ਨ ਕੋਈ ਚੀਜ਼ ਨਹੀਂ ਹੈਗੀ। ਸੋ ਇਸ ਕਰਕੇ ਦੋਵੇਂ ਇੱਕ ਪੇਜ ਤੇ ਨਹੀਂ ਆ, ਇਸ ਕਰਕੇ ਉਹਨਾਂ ਨੇ ਗੱਡੀਆਂ ਨਹੀਂ ਖਰੀਦੀਆਂ। ਸੋ ਤੀਜੀ ਗੱਲ ਇਹ ਹੈ ਕਿ ਜਿਹੜੇ ਸ਼ੇਅਰ ਨੇ ਇਕੱਲੇ ਅਮਰੀਕਾ ਦੇ ਸਿਰ ਤੇ ਨਹੀਂ ਖੜ੍ਹੇ, ਪੂਰੀ ਦੁਨੀਆ ਦੇ ਵਿੱਚੋਂ ਲੋਕਾਂ ਨੇ ਸ਼ੇਅਰ ਖਰੀਦੇ ਹੋਏ ਸੀਗੇ। ਸੋ ਪੂਰੀ ਦੁਨੀਆ ਦੇ ਵਿੱਚ ਹੀ ਐਲਨ ਮਸਕ ਦੇ ਪ੍ਰਤੀ ਗੁੱਸਾ ਆ ਤੇ ਇਸ ਕਰਕੇ ਪੂਰੀ ਦੁਨੀਆ ਦੇ ਵਿੱਚ ਟੈਸਲਾ ਦਾ ਬਾਈਕਾਟ ਹੋ ਰਿਹਾ ਆ। ਸੋ ਇਸ ਕਰਕੇ ਟੈਸਲਾ ਦੀ ਮਾਰਕੀਟ ਹੱਲੇ ਵੀ ਪੈਰਾਂ ਸਿਰ ਨਹੀਂ ਹੋ ਰਹੀ, ਲਗਾਤਾਰ ਮੂਧੇ ਮੂੰਹ ਥੱਲੇ ਨੂੰ ਜਾ ਰਹੀ ਹੈ ਜੀ। ਗੱਲ ਕਰੀਏ ਭਾਰਤ ਪੁੱਜੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦੀ। ਸੋ ਉਹ ਉੱਥੇ ਮੋਦੀ ਹੁਣਾਂ ਨਾਲ ਮਿਲ ਕੇ ਆਏ ਆ, ਕਈ ਸਮਝੌਤੇ ਸਹੀਬੱਧ ਕੀਤੇ ਆ। ਤੇ ਉਹ ਹੁੰਦਾ ਕੀ ਹੈ ਕਿ ਜਦੋਂ ਵੀ ਕੋਈ ਬਾਹਰਲਾ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਭਾਰਤ ਜਾਂਦਾ ਜਾਂ ਭਾਰਤ ਤੋਂ ਪ੍ਰਧਾਨ ਮੰਤਰੀ ਜਾਂ ਮੰਤਰੀ ਬਾਹਰਲੇ ਕਿਸੇ ਮੁਲਕ ਆਉਂਦੇ, ਇੱਕ ਇੱਕ ਜਿਹੜਾ ਏਜੰਡਾ ਹੁੰਦਾ, ਹੁੰਦਾ ਖਾਲਿਸਤਾਨ, ਵੀ ਖਾਲਿਸਤਾਨ ਬਾਰੇ ਬਿਆਨ ਜ਼ਰੂਰੀ ਦਿਓ। ਸੋ ਜਿਵੇਂ ਕਿ ਹੁਣ ਅਮਰੀਕਾ ਤੋਂ ਜਿਹੜੇ ਨੇ ਤੁਲਸੀ ਗੈਬਰਡ ਹੋਣੀ ਗਏ ਹੋਏ ਆ ਭਾਰਤ ਦੇ ਵਿੱਚ, ਉੱਥੇ ਵੀ ਉਹਨਾਂ ਦੇ ਉੱਤੇ ਇਹੀ ਦਬਾਅ ਪਾਇਆ ਜਾ ਰਿਹਾ ਕਿ ਸਿੱਖਸ ਫਾਰ ਜਸਟਿਸ ਦੇ ਬਾਰੇ ਕੋਈ ਗੱਲ ਕਰੋ, ਉਹਨਾਂ ਤੇ ਪਾਬੰਦੀ ਲਾਵੋ, ਅਮਰੀਕਾ ਦੇ ਵਿੱਚ ਖਾਲਿਸਤਾਨੀਆਂ ਦਾ ਮੱਕੂ ਠੱਪੋ, ਪਰ ਉਹਨਾਂ ਨੇ ਹਾਲ ਦੀ ਘੜੀ ਕੋਈ ਵੀ ਬਿਆਨ ਨਹੀਂ ਦਿੱਤਾ ਆ। ਦੂਜੇ ਪਾਸੇ ਇਹੀ ਦਬਾਅ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦੇ ਉੱਤੇ ਵੀ ਪਾਇਆ ਗਿਆ, ਪਰ ਉਹਨਾਂ ਨੇ ਬੜੇ ਤਰੀਕੇ ਦੇ ਨਾਲ ਇਸ ਤੋਂ ਕਿਨਾਰਾ ਕਰ ਦਿੱਤਾ, ਇਸ ਸਵਾਲਾਂ ਨੂੰ ਡੌਜ ਕਰ ਦਿੱਤਾ। ਹੋਇਆ ਇਸ ਤਰੀਕੇ ਕਿ ਜਦੋਂ ਦੋਹਾਂ ਆਗੂਆਂ ਨੇ ਸਟੇਟਮੈਂਟਸ ਮੀਡੀਆ ਨੂੰ ਦੇਣੀਆਂ ਸੀਗੀਆਂ, ਤਾਂ ਮੋਦੀ ਨੇ ਆਪਣੀ ਸਟੇਟਮੈਂਟ ਵਿੱਚ ਬੜੇ ਵੱਡੇ ਪੱਧਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਡੀ ਸਹਿਮਤੀ ਹੋ ਗਈ ਆ ਨਿਊਜ਼ੀਲੈਂਡ ਤੇ ਭਾਰਤ ਦੀ ਕਿ ਅਸੀਂ ਜਿਹੜੀਆਂ ਵੱਖਵਾਦੀ ਜਥੇਬੰਦੀਆਂ ਨੇ, ਜਿਹੜੀਆਂ ਰੈਡੀਕਲ ਜਥੇਬੰਦੀਆਂ ਨੇ, ਉਹਨਾਂ ਉੱਤੇ ਸ਼ਿਕੰਜਾ ਕੱਸਣਾ ਆ ਤੇ ਖਾਸ ਕਰਕੇ ਨਿਊਜ਼ੀਲੈਂਡ ਦੇ ਵਿੱਚ ਜਿਹੜੀਆਂ ਭਾਰਤ ਵਿਰੋਧੀ ਕਾਰਵਾਈਆਂ ਹੋ ਰਹੀਆਂ, ਸੋ ਉਹਨਾਂ ਦਾ ਮਤਲਬ ਰੈਫਰੈਂਡਮ ਤੋਂ ਸੀਗਾ ਜਿਹੜਾ ਕਿ ਖਾਲਿਸਤਾਨੀ ਧਿਰਾਂ ਵੱਲੋਂ ਕਰਵਾਇਆ ਗਿਆ, ਵੀ ਉਹਦੇ ਤੇ ਸ਼ਿਕੰਜਾ ਕੱਸਣਾ ਆ, ਵੀ ਸਾਡੀ ਇਸ ਗੱਲ ਦੇ ਉੱਤੇ ਸਹਿਮਤੀ ਹੋ ਚੁੱਕੀ ਆ ਤੇ ਅਸੀਂ ਬੜੇ ਇਸ ਗੱਲ ਨੂੰ ਲੈ ਕੇ ਵਿਸ਼ਵਾਸ ਵਿੱਚ ਆ ਕਿ ਨਿਊਜ਼ੀਲੈਂਡ ਅਤੇ ਭਾਰਤ ਇਕੱਠੇ ਹੋ ਕੇ ਇਹ ਕਾਰਵਾਈਆਂ ਜਿਹੜੀਆਂ ਕਰਨਗੇ ਤੇ ਭਾਰਤ ਵਿਰੋਧੀ ਧਿਰਾਂ ਦੇ ਨਾਲ ਸਿੱਝਣਗੇ।
ਸੋ ਦੂਜੇ ਪਾਸੇ ਜਿਹੜੇ ਕ੍ਰਿਸਟੋਫਰ ਲਕਸਨ ਆ, ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਆ, ਜਦੋਂ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ, ਉਹ ਕਹਿੰਦੇ ਵੀ ਅਸੀਂ ਭਾਰਤ ਦੀ ਖੁਦਮੁਖਤਿਆਰੀ ਦਾ, ਸੋਵਰਨਟੀ ਦਾ ਸਤਿਕਾਰ ਕਰਦੇ ਹਾਂ, ਪਰ ਨਾਲ ਹੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਬੋਲਣ ਦੀ ਆਜ਼ਾਦੀ ਆ। ਜੇਕਰ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਕੋਈ ਵੀ ਆਪਣੀ ਗੱਲ ਕਰਦਾ ਤਾਂ ਉਹਨੂੰ ਹੱਕ ਆ। ਸੋ ਲਕਸਨ ਨੇ ਮੀਡੀਆ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜਿਵੇਂ ਮੋਦੀ ਨੇ ਇਹ ਗੱਲ ਆਖੀ ਆ ਕਿ ਸਾਡੀ ਸਰਕਾਰ ਨੇ ਉਹਨਾਂ ਨੂੰ ਸਪੋਰਟ ਦੇ ਦਿੱਤੀ ਆ, ਜਿਹੜੇ ਤਰੀਕੇ ਦੇ ਨਾਲ ਮੋਦੀ ਨੇ ਆਪਣਾ ਬਿਆਨ ਦਿੱਤਾ ਆ ਉਹ ਜਿਹੜਾ ਆ ਸਹੀ ਨਹੀਂ ਹੈਗਾ, ਅਸੀਂ ਅਜਿਹੀ ਕੋਈ ਵੀ ਆਫਰ ਮੋਦੀ ਨੂੰ ਨਹੀਂ ਦਿੱਤੀ ਆ। ਸੋ ਉਹਨਾਂ ਨੇ ਇਹ ਵੀ ਗੱਲ ਦੱਸ ਦਿੱਤੀ ਕਿ ਅਸੀਂ ਭਾਰਤ ਦਾ ਪੁਆਇੰਟ ਸਮਝਦੇ ਹਾਂ, ਪਰ ਅਸੀਂ ਵਾਰ-ਵਾਰ ਆਪਣਾ ਪੁਆਇੰਟ ਵੀ ਸਮਝਾਉਣਾ ਚਾਹੁੰਦੇ ਹਾਂ ਕਿ ਸਾਡੇ ਉੱਥੇ ਫ੍ਰੀ ਸਪੀਚ ਦੀ ਆਜ਼ਾਦੀ ਆ, ਬੋਲਣ ਦੀ ਆਜ਼ਾਦੀ ਆ ਤੇ ਸਾਡੇ ਕੋਲ ਗੈਰ ਕਾਨੂੰਨੀ ਕਾਰਵਾਈਆਂ 'ਤੇ ਕੰਮ ਕਰਨ ਵਾਸਤੇ ਬਹੁਤ ਤਕੜੀ ਪੁਲਿਸ ਫੋਰਸ ਆ। ਜੇਕਰ ਕੋਈ ਗੈਰ ਕਾਨੂੰਨੀ ਕੰਮ ਕਰੂਗਾ, ਸਾਡੀ ਪੁਲਿਸ ਫੋਰਸ ਉਹਨੂੰ ਸਾਂਭ ਲਊਗੀ, ਪਰ ਜੇਕਰ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਬੋਲਣ ਦੀ ਆਜ਼ਾਦੀ ਦੀ ਢੰਗ ਵਰਤੋਂ ਕਰਦਿਆਂ ਆਪਣੇ ਲਈ ਕੋਈ ਆਜ਼ਾਦ ਖਿੱਤੇ ਦੀ ਮੰਗ ਕਰਦਾ ਤਾਂ ਉਹਨੂੰ ਉੱਥੇ ਉਹ ਆਜ਼ਾਦੀ ਆ। ਸੋ ਮੋਦੀ ਹੁਣਾਂ ਵੱਲੋਂ ਕੀਤੀਆਂ ਹੋਈਆਂ ਕੋਸ਼ਿਸ਼ਾਂ ਜਿਹੜੀਆਂ ਬੁਰੀ ਤਰ੍ਹਾਂ ਅਸਫਲ ਰਹੀਆਂ। ਕ੍ਰਿਸਟੋਫਰ ਲਕਸਨ ਉਹਨਾਂ ਦੇ ਜਿਹੜੇ ਕਹਿ ਲਓ ਵੀ ਜਾਲ ਦੇ ਵਿੱਚ ਨਹੀਂ ਫਸੇ। ਤੇ ਹੁਣ ਜਿਹੜੀ ਗੱਲ ਸਮਝ ਆ ਰਹੀ ਆ ਕਿ ਕਿਸ ਤਰੀਕੇ ਦੇ ਨਾਲ ਮੋਦੀ ਸਰਕਾਰ ਜਿਹੜੀ ਆ ਜਾਂ ਮੋਦੀ ਹੁਣਾਂ ਦੇ ਆਲੇ ਦੁਆਲੇ ਦੇ ਅਧਿਕਾਰੀ ਆ, ਉਹ ਆਪਣੀਆਂ ਭੇਡਾਂ ਨੂੰ ਖੁਸ਼ ਕਰਨ ਦੇ ਵਾਸਤੇ ਬਿਆਨ ਹੋਰ ਦੇ ਦਿੰਦੇ ਆ ਵੀ ਦੇਖੋ ਜੀ ਸਾਡੀ ਆਹ ਗੱਲਬਾਤ ਹੋ ਗਈ, ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਆਹ ਮੰਨ ਗਏ ਆ, ਉਹਨਾਂ ਦਾ ਸ਼ਿਕੰਜਾ ਕੱਸ ਦੇਣਾ। ਪਰ ਕਮਾਲ ਦੀ ਗੱਲ ਇਸ ਮਾਮਲੇ ਵਿੱਚ ਇਹ ਹੋਈ ਕਿ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਨੇ ਮੌਕੇ 'ਤੇ ਹੀ ਸਾਰੀ ਗੱਲ ਸਪਸ਼ਟ ਕਰਕੇ ਮੋਦੀ ਹੁਣਾਂ ਦਾ ਸਾਰਾ ਭਾਂਡਾ ਭੰਨ ਦਿੱਤਾ ਜੀ। ਵੈਸੇ ਕੱਲ੍ਹ ਕ੍ਰਿਸਟੋਫਰ ਲਕਸਨ ਜਿਹੜੇ ਗੁਰਦੁਆਰਾ ਸਾਹਿਬ ਰਕਾਬਗੰਜ ਦਿੱਲੀ ਵਿਖੇ ਜਾ ਕੇ ਵੀ ਮੱਥਾ ਟੇਕ ਕੇ ਆਏ ਆ ਜੀ। ਇਸ ਦੇ ਨਾਲ ਹੀ ਆਪਾਂ ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਤਾਜ਼ਾ ਵਿਵਾਦ ਦੇ ਚੱਲਦਿਆਂ ਅਸਤੀਫਾ ਦੇ ਦਿੱਤਾ ਸੀਗਾ, ਪਰ ਅੱਜ ਉਹ ਅਸਤੀਫਾ ਉਹਨਾਂ ਨੇ ਵਾਪਸ ਲੈ ਲਿਆ ਜੀ। ਸੋ ਧਾਮੀ ਨੇ ਕਿਹਾ ਕਿ ਉਹ ਅਗਲੇ 3-4 ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਦੁਬਾਰਾ ਤੋਂ ਸੰਭਾਲ ਲੈਣਗੇ। ਜਿੱਦਣ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ, ਉਹਨਾਂ ਦੇ ਵਿਰੋਧੀ ਉਸ ਦਿਨ ਤੋਂ ਹੀ ਕਹਿ ਰਹੇ ਸੀਗੇ ਵੀ ਇਹ ਡਰਾਮਾ ਆ, ਸੋ ਇੱਕ ਦਬਾਅ ਪਾਉਣ ਲਈ ਕਾਰਵਾਈ ਕੀਤੀ ਜਾ ਰਹੀ ਆ, ਇਹ ਅਸਤੀਫਾ ਅੰਤਰਿਮ ਕਮੇਟੀ ਵੱਲੋਂ ਮਨਜ਼ੂਰ ਨਹੀਂ ਕੀਤਾ ਜਾਣਾ ਅਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ 'ਤੇ ਦਬਾਅ ਹੋਰ ਵਧੂਗਾ ਤੇ ਉਹ ਅਸਤੀਫਾ ਵਾਪਸ ਲੈ ਲੈਣਗੇ। ਤੇ ਸਾਰਾ ਕੁਝ ਉਸੇ ਤਰੀਕੇ ਹੋਇਆ। ਪਹਿਲਾਂ ਧਾਮੀ ਨੇ ਅਸਤੀਫਾ ਦਿੱਤਾ, ਉਦੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਤੇ ਬਾਅਦ ਦੇ ਵਿੱਚ ਸੁਖਬੀਰ ਬਾਦਲ ਉਹਨਾਂ ਦੇ ਦਬਾਅ ਹੇਠ ਧਾਮੀ ਹੁਣਾਂ ਨੇ ਆਪਣਾ ਅਸਤੀਫਾ ਜਿਹੜਾ ਜੀ ਉਹ ਵਾਪਸ ਲੈ ਲਿਆ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਰਿਹਾਇਸ਼ ਦੇ ਉੱਤੇ ਇੱਕ ਮੀਟਿੰਗ ਜਿਹੜੀ ਕੀਤੀ ਗਈ, ਜਿਹਦੇ ਸੁਖਬੀਰ ਬਾਦਲ, ਬਲਵਿੰਦਰ ਸਿੰਘ ਭੂੰਦੜ, ਹਰਜਿੰਦਰ ਸਿੰਘ ਧਾਮੀ ਅਤੇ ਹੋਰ ਸੀਨੀਅਰ ਅਕਾਲੀ ਆਗੂ ਮੌਜੂਦ ਸੀਗੇ। ਸੋ ਮੀਡੀਆ ਨੂੰ ਮੁਖਾਤਬ ਹੁੰਦਿਆਂ ਸਰਦਾਰ ਧਾਮੀ ਨੇ ਕਿਹਾ ਕਿ ਅੰਤਰਿਮ ਕਮੇਟੀ ਵੱਲੋਂ ਅਸਤੀਫਾ ਰੱਦ ਕਰ ਜਾਣ ਤੋਂ ਬਾਅਦ ਅਤੇ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਬੇਨਤੀ ਕਰਨ ਤੋਂ ਬਾਅਦ ਉਹਨਾਂ ਨੇ ਆਪਣਾ ਅਹੁਦਾ ਮੁੜ ਸੰਭਾਲਣ ਦਾ ਫੈਸਲਾ ਕੀਤਾ ਹੈ ਤੇ 4 ਕੁ ਦਿਨਾਂ ਦੇ ਵਿੱਚ ਇਹ ਅਹੁਦਾ ਦੁਬਾਰਾ ਸਾਂਭ ਲੈਣਗੇ। ਦੂਜੇ ਪਾਸੇ ਜਥੇਦਾਰਾਂ ਦਾ ਵਿਵਾਦ ਵੀ ਚੱਲ ਰਿਹਾ ਆ। ਇੱਕ ਪਾਸੇ ਜਥੇਦਾਰ ਜਿਹੜੇ ਕੁਲਦੀਪ ਸਿੰਘ ਗੜਗੱਜ ਆ, ਉਹ ਆਪਣੇ ਬਿਆਨ ਰੋਜ਼ ਜਾਰੀ ਕਰ ਰਹੇ ਆ ਕਿ ਕਿਵੇਂ ਗਰੀਬ ਸਿੱਖਾਂ ਨੂੰ ਲੈ ਕੇ, ਭਗਤਾਂ ਦੇ ਜਨਮ ਸਥਾਨਾਂ ਤੋਂ ਲੈ ਕੇ ਸਿੱਖੀ ਦੁਬਾਰਾ ਸ਼ੁਰੂ ਕਰਨੀ ਆ, ਸਿੱਖੀ ਜਿਹੜੀ ਆ ਉਹ ਪ੍ਰਚਾਰ ਦੁਬਾਰਾ ਸ਼ੁਰੂ ਕਰਨਾ ਆ ਅਤੇ ਜਿਹੜੀਆਂ ਕੁਰੀਤੀਆਂ ਆ ਰਹੀਆਂ ਉਹ ਖਤਮ ਕਰਨੀਆਂ। ਦੂਜੇ ਪਾਸੇ ਉਹਨਾਂ ਨੂੰ ਲਾਹੁਣ ਵਾਲਾ ਜਿਹੜਾ ਟੋਲਾ ਉਹ ਇਕੱਠਾ ਹੋ ਗਿਆ ਸਾਰਾ ਤੇ ਉਹਦੇ ਵੱਲ ਜ਼ੋਰ ਲਾਇਆ ਜਾ ਰਿਹਾ ਕਿ ਆਪਾਂ ਇਹ ਜਥੇਦਾਰ ਰਹਿਣ ਨਹੀਂ ਦੇਣੇ, ਜਿਹੜੇ ਪਹਿਲੇ ਜਥੇਦਾਰ ਆ ਉਹ ਲੈ ਕੇ ਆਉਣੇ ਆ। ਸੋ ਇਸ ਸਾਰੇ ਘਸਮਾਨ ਦੇ ਦੌਰਾਨ ਇੱਕ ਵਾਰੀ ਫਿਰ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਹਾਸਲ ਕਰ ਲਈਆਂ ਆ ਤੇ ਹੁਣ ਉਹ ਕਿੱਧਰ ਸਟੈਂਡ ਲੈਂਦੇ ਆ, ਕੀ ਕਰਦੇ ਆ, ਇਹ ਆਪਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ। ਸੋ ਪੰਥਕ ਵਿਵਾਦ ਜਿਹੜਾ ਹੱਲ ਹੋਣ ਦੀ ਬਜਾਏ ਹੋਰ ਡੂੰਘਾ ਹੁੰਦਾ ਪ੍ਰਤੀਤ ਹੋ ਰਿਹਾ ਜੀ। ਬਾਕੀ ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।